ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਜੀ? ਛੁੱਟੀਆਂ ਹੋ ਗਈਆਂ ਖਤਮ, ਬੈਕ ਟੂ ਵਰਕ। ਆ ਗਏ ਇੰਗਲੈਂਡ ਦੀ ਅਸਲੀ ਜ਼ਿੰਦਗੀ ਦੇ ਵਿੱਚ ਵਾਪਸ। ਆ ਪਿੱਛੇ ਤੁਹਾਨੂੰ ਦੀਂਹਦਾ ਹੀ ਹੋਣਾ ਕੀ ਹਿਸਾਬ ਕਿਤਾਬ ਚੱਲਣ ਲੱਗਾ ਆ। ਉਹੀ ਘਰ ਜਿਹੜਾ ਛੱਡ ਗਏ ਸੀ ਬਣਦਾ ਬਣਦਾ ਵਿੱਚ, ਹੁਣ ਆ ਗਏ ਆ। ਹੁਣ ਇਹਨੂੰ ਕਰਾਂਗੇ ਕੰਪਲੀਟ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਜਾਂ ਮਹੀਨਾ ਲੱਗ ਜੂ। ਆਹ ਦੇਖ ਲਓ ਕੰਡੀਸ਼ਨ ਕੀ ਹੋਈ ਪਈ ਹੈ ਘਰ ਦੀ। ਇਹ ਸਾਰਾ ਅਸੀਂ ਪੱਟ ਪਟਈਆ ਕੀਤਾ ਆ। ਉੱਤੇ ਦਾ ਛੱਤ ਆ, ਇਹ ਪੱਟੀ ਹੋਈ ਹੈ। ਛੱਤ ਦੇ ਵਿੱਚ ਜਿੱਦਾਂ ਇੱਥੇ ਰੂੰ ਜਿਹਾ ਪੈਂਦਾ ਹੁੰਦਾ ਜਿੱਦਾਂ, ਇਹ ਜਿੱਦਾਂ ਹੀਟ ਲਈ, ਇਹ ਤੇ ਠੰਡ ਜ਼ਿਆਦਾ ਪਤਾ ਹੀ ਹੈ ਤੁਹਾਨੂੰ, ਉਹਦੇ ਲਈ। ਤੇ ਆਹ ਪਿੱਛੇ ਇੱਥੇ ਚਿਮਨੀ, ਜਿੱਦਾਂ ਪਹਿਲਾਂ ਚਿਮਨੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ ਹੀਟ ਲਈ, ਹੁਣ ਤਾਂ ਉਹਨਾਂ ਦੀ ਲੋੜ ਨਹੀਂ ਹੈਗੀ। ਇਹ ਕੱਢੀ ਹੈ ਜਿੱਦਾਂ ਮੈਂ ਹੁਣੇ ਇਹ ਤੋੜ ਕੇ ਕੱਢਤੀ ਆ। ਹੁਣ ਇੱਥੇ ਅਸੀਂ ਆ ਜਿਹੜੀ ਛੱਤ ਪੱਟੀ ਉਹ ਇਹ ਬੰਦ ਕਰ ਦੇਣੀ ਆ। ਇੱਦਾਂ ਜਿੱਦਾਂ ਪੁਰਾਣੇ ਘਰਾਂ ਦੀ ਰਿਪੇਅਰ ਹੁੰਦੀ ਹੁੰਦੀ ਉਹ ਵਾਲਾ ਸਿਸਟਮ ਆ। ਆਹ ਪਿੱਛੇ ਬਾਥਰੂਮ ਸੀਗਾ ਜਿੱਦਾਂ, ਇੱਥੇ ਸਾਰਾ ਲੱਕੜ ਦਾ ਹੀ ਸਿਸਟਮ ਹੁੰਦਾ। ਅੰਦਰਲੀ ਕਹਿੰਦਾ ਉਹ ਜ਼ਿਆਦਾਤਰ ਲੱਕੜ ਦੀ ਹੁੰਦੀਆਂ, ਬਾਹਰਲੀਆਂ ਜਿੱਦਾਂ ਇੱਟਾਂ ਦੀਆਂ। ਇਹ ਹੁਣ ਬਾਥਰੂਮ ਸੀਗਾ, ਇਹ ਪੱਟ ਤੇ ਥੋੜ੍ਹਾ ਵੱਡਾ ਕਰਨਾ ਹੀ ਨਹੀਂ। ਆਹ ਯਾਰ ਚੀਜ਼ਾਂ ਕੰਮਕਾਰ ਤੇ ਦਿਖਾਵਾਂਗੇ ਤੁਹਾਨੂੰ ਜਦੋਂ ਪੂਰਾ ਕੰਪਲੀਟ ਹੋ ਜਾਊਗਾ, ਉਹ ਵੀ ਵੀਡੀਓ ਪਾਊਂਗਾ ਮੈਂ ਘਰ ਕਿੱਦਾਂ ਦਾ ਸੀਗਾ, ਕਿੱਦਾਂ ਦਾ ਬਣਾਤਾ ਸੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਯੂਕੇ ਰਹਿੰਦੇ ਸਟੂਡੈਂਟਾਂ ਦੇ ਹਾਲ ਚਾਲ ਦੇਖਣੇ ਤਾਂ, ਯੂਕੇ ਰਹਿੰਦੇ ਪੰਜਾਬੀਆਂ ਦੇ ਹਾਲ ਚਾਲ ਦੇਖਣੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਦਿੰਦੇ ਰਵਾਂਗੇ ਅਪਡੇਟ।